ਸ਼ਹੀਦ ਆਜ਼ਮ ਸਰਦਾਰ Beant Singh ਨੇ ਜਦੋਂ ਕਿਸੇ ਨੂੰ ਇਹ ਹੁਕਮ ਨਹੀਂ ਸੀ ਆਪਣੀ ਮਰਜ਼ੀ ਦਾ, ਮੇਰੀਆਂ ਮਾਂ ਭੈਣਾਂ ਨਾ ਮਾਵਾਂ ਆਪਣੀ ਮਰਜ਼ੀ ਦੇ ਨਾਲ ਸੂਟ ਦਾ ਰੰਗ ਪਾ ਸਕਦੀਆਂ ਸੀ, ਚੁੰਨੀ ਦਾ ਰੰਗ ਪਾ ਸਕਦੀਆਂ ਸੀ, ਆਪਣੀ ਮਰਜ਼ੀ ਦੇ ਨਾਲ ਤੁਸੀਂ ਆਪਣੀ ਦੁਕਾਨ ਦਾ ਰੰਗ ਵੀ ਨਹੀਂ ਕਰ ਸਕਦੇ। ਇਸ ਤਰੀਕੇ ਦੇ ਨਾਲ ਜੇ ਕੋਈ ਮੇਰੀ ਮਾਂ ਭੈਣ ਜੇ ਕੋਈ ਕਾਲਜ ਯੂਨੀਵਰਸਿਟੀ ਜਾਂਦੇ ਸੀ ਤਾਂ ਉੱਥੇ ਕੈਂਚੀਆਂ ਨਾਲ ਜਾ ਕੇ ਉਹਨਾਂ ਦੇ ਵਾਲ ਕੱਟ ਦਿੱਤੇ ਜਾਂਦੇ ਸੀ। ਇਹ ਹਾਲਾਤ ਸੀਗੇ। ਅੱਜ ਕਹਿਣਾ ਬੜਾ ਸੌਖਾ ਏ। ਅੱਜ ਜਿਨ੍ਹਾਂ ਦੇ ਆ ਸਰਪੰਚ ਸਾਹਿਬ ਕੱਲ ਜਿਸ ਤਰੀਕੇ ਨਾਲ ਮਾਰੇ ਆ, ਜੇ ਕਿ ਉਹਨਾਂ ਦੇ ਮੈਂ ਦੇਖ ਰਿਹਾ ਸੀ ਵੀ ਆਪ ਪਟਾ ਪਾਇਆ ਹੋਇਆ ਸੀ ਰੌਂਦਾਂ ਦਾ, ਇਹਦਾ ਮਤਲਬ ਕੀ ਹਾਲਾਤ ਬਣ ਗਏ ਨੇ। ਤੇ ਮੈਂ ਇੱਕ ਗੱਲ ਅੱਜ ਸਰਦਾਰ Beant Singh ਜੀ ਦੇ ਇਸ ਦਿਨ ਤੇ, ਉਹਨਾਂ ਦੇ ਜਨਮ ਦਿਨ ਤੇ ਇਹ ਬੇਨਤੀ ਕਰਦਾ, ਇਹ ਸਰਕਾਰ ਤੋਂ ਤਾਂ ਮੈਨੂੰ ਨਹੀਂ ਲੱਗਦਾ ਹੁਣ ਕੁਝ ਹੋਣਾ। ਹੁਣ ਅਖੀਰ 'ਚ ਫਰਸਟ੍ਰੇਸ਼ਨਸ, ਅਫਸਰਾਂ ਨੂੰ ਸਸਪੈਂਡ ਡਿਸਮਿਸ ਕਰਨ ਲੱਗੇ। ਮੇਰੀ ਇੱਕੋ ਹੀ ਬੇਨਤੀ ਆ ਬਈ ਜਿਹੜੇ ਅੱਜ ਦੀ ਪੁਲਿਸ ਆ, ਮੈਂ ਇਹ ਨਹੀਂ ਕਹਿੰਦਾ Punjab ਪੁਲਿਸ ਕੋਈ ਮਾੜੀ ਆ, ਪਰ ਅੱਜ ਦੀ ਜਿਹੜੇ ਨੌਜਵਾਨ ਨੇ, ਉਹ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਬਰਾਬਰ ਨਾ ਉਹਨਾਂ ਦੀ ਫਿਟਨੈਸ ਆ, ਨਾ ਉਹਨਾਂ ਦੀ ਟ੍ਰੇਨਿੰਗ ਆ। ਉਹ ਦੋ ਦੋ ਹੱਥਾਂ ਨਾਲ ਵੈਪਨ ਚਲਾਉਂਦੇ ਆ ਤੇ ਸਾਡੇ ਜਿਹੜੇ ਪੁਲਿਸ ਵਾਲੇ ਨੇ ਕੋਈ ਨਾ ਕੋਈ ਟੈਨਸ਼ਨ 'ਚ ਨੇ, ਉਹਨਾਂ ਨੂੰ ਟਾਈਮ ਪ੍ਰੋਪਰ ਜਿਹੜਾ ਡਿਊਟੀ ਉਹ ਫਟੀਕ ਆ, ਕਿਤੇ VIP ਡਿਊਟੀਆਂ ਤੇ ਖੜੇ ਨੇ, ਕਿਤੇ ਧਰਨੇ ਲੱਗ ਰਹੇ ਆ। ਅੱਧੀ ਪੁਲਿਸ ਤਾਂ ਧਰਨਿਆਂ ਤੇ ਹੀ ਖੜੀ ਆ, ਕਿਸਾਨਾਂ ਤੇ ਡੰਡੇ ਮਾਰਨ ਨੂੰ, ਟੀਚਰਾਂ ਦੇ ਡੰਡੇ ਮਾਰਨ ਨੂੰ। ਜਦੋਂ ਪੁਲਿਸ ਦੀ ਜੇ ਅੱਜ ਕਰਾਈਏ, ਕਿਸੇ ਨੂੰ ਸ਼ੂਗਰ ਆ, ਕਿਸੇ ਨੂੰ BP ਆ, ਇਹ ਠੀਕ ਆ, ਇਹਨਾਂ ਨੂੰ ਟ੍ਰੈਫਿਕ ਦਾ ਕੰਮ ਲਓ, ਇਹਨਾਂ ਤੋਂ ਚੰਗਾ ਕੰਮ ਜਿਹੜਾ ਉਹ PAP line 'ਚ ਲਓ, ਹੋਰ ਬੜੇ ਕੰਮ ਨੇ, ਕੰਪਿਊਟਰ ਚਲਾਉਣ, ਹੋਰ ਕੁਝ ਕਰਨ। ਜਿੰਨਾ ਚਿਰ ਅਸੀਂ ਜਦੋਂ ਆ ਗਏ, ਇਸ ਵੇਲੇ ਤੱਕ ਸਰਕਾਰ ਬਣੀ ਹੋਊਗੀ ਅਗਲੀ ਵਾਰ, ਸਭ ਤੋਂ ਪਹਿਲਾਂ ਜਿਹੜੇ ਵੀ ਅੱਜ Punjab ਦੇ 6 ਫੁੱਟ ਕੱਦ ਦੇ ਨੌਜਵਾਨ ਨੇ, 5 ਬਟਾਲੀਅਨਾਂ ਕਮਾਂਡੋ ਖੜੀਆਂ ਕਰਨੀਆਂ ਪੈਣਗੀਆਂ, ਘੱਟੋ ਘੱਟ 500 ਤੋਂ 1000 ਮੁੰਡਾ ਜਿਹੜਾ ਵੀ ਉਹਦੀ 6 ਫੁੱਟ ਦਾ ਕੱਦ ਆ ਪਿੰਡ 'ਚ, ਜੇ ਉਹਨੇ 10ਵੀਂ ਵੀ ਨਹੀਂ ਕੀਤੀ ਤਾਂ ਉਹਨੂੰ ਇੱਕ ਸਾਲ ਦਿੱਤਾ ਜਾਵੇ ਵੀ ਭਾਈ ਤੂੰ 10ਵੀਂ ਕਰ ਲੈ, ਤੈਨੂੰ ਨੌਕਰੀ ਦੇਤੀ।
ਉਹਦੀ ਫਿਟਨੈਸ, ਫਿਜ਼ੀਕ, ਉਹਨੂੰ ਦੇਖ ਕੇ ਉਦੋਂ ਵੀ 5 ਬਟਾਲੀਆਂ ਖੜੀਆਂ ਕੀਤੀਆਂ ਸੀ ਕਮਾਂਡੋ ਦੀਆਂ, ਜਿਨ੍ਹਾਂ ਨੇ 6 ਮਹੀਨੇ ਦੇ ਵਿੱਚ ਵਿੱਚ, 6 ਮਹੀਨੇ ਦੇ ਵਿੱਚ ਵਿੱਚ ਅੱਤਵਾਦ ਦਾ ਸਫਾਇਆ ਕਰਤਾ ਸੀ। ਉਹੀ ਡੀਜੀਪੀ ਸੀ ਕੇਪੀਐਸ ਗਿੱਲ, ਦੋ ਵਾਰ ਲਿਆ ਕੇ ਬਦਲਨੇ ਪਏ ਸੀ ਲਿਆ ਕੇ। ਉਹੀ ਪੁਲਿਸ ਸੀ, ਉਹੀ ਸੀ। ਜਦੋਂ ਚੰਗੇ ਮੁੰਡੇ ਨੌਜਵਾਨ ਫਿੱਟ ਆ ਗਏ, ਇਹ ਤਾਂ WWF ਦੇਖੀ ਆ ਨਾ, ਇਹ ਸਾਡੇ Punjab ਦੇ ਨੌਜਵਾਨ ਤਾਂ ਵਿੱਚੋਂ ਚੱਕ ਲੈਣਗੇ। ਆ ਜਿਹੜੇ ਪਿਸਤੌਲੀਆਂ ਜਿਹੀਆਂ ਵਾਲੇ ਇੰਨੇ ਨੇ, ਕੀ ਇਹਨਾਂ ਦੀ ਹਿੰਮਤ ਹੈ ਯਾਰ, ਵਿਆਹ ਦੇ ਵਿੱਚ ਇਸ ਤਰੀਕੇ ਨਾਲ ਇਹ ਮਾਰਨ ਲੱਗ ਜਾਣ ਲੋਕ। ਇਹ ਬਿਲਕੁਲ ਇਸ ਵੇਲੇ ਆ ਉਹਨਾਂ ਦੀਆਂ ਸ਼ਹਾਦਤਾਂ ਦਿੱਤੀਆਂ, ਕੁਰਬਾਨੀਆਂ ਦਿੱਤੀਆਂ ਹੈ। ਅੱਜ ਸਾਨੂੰ ਕਿਤੇ ਨਾ ਕਿਤੇ ਅਫਸੋਸ ਹੁੰਦਾ ਵੀ ਜਿਹੜੀ ਉਹਨਾਂ ਨੇ ਚੀਜ਼ ਕਰਕੇ ਗਏ, ਆਪਣੀ ਟੁਕੜੇ ਟੁਕੜੇ ਕਰਾ ਲਿਆ ਆਪਣੇ ਸਰੀਰ ਦਾ, ਅੱਜ ਫੇਰ ਉਸ Punjab ਨੂੰ ਉਸੇ ਭਰਾ ਮਾਰੂ ਜੰਗ 'ਚ, ਉਸੇ ਹੀ ਮਤਲਬ ਦਿਨ ਚੜ੍ਹਦਾ ਮੀਡੀਆ ਤੇ ਇਹ ਹਿੰਮਤ ਨਹੀਂ ਪੈਂਦੀ ਵੀ ਟੀਵੀ ਔਨ ਕਰ ਲਈਏ। ਰੋਜ਼ ਦੀਆਂ ਦੋ ਵਾਰਦਾਤਾਂ ਤਾਂ ਸਿੱਧੀਆਂ ਐ ਗੋਲੀ ਦੀਆਂ, ਜਿਹੜਾ ਬਾਕੀ ਚਾਕੂ ਛੁਰਿਆਂ ਨਾਲ ਮਾਰਨਾ ਏ ਉਹ ਅਲੱਗ ਚੀਜ਼ ਆ। ਮੋਹਾਲੀ 'ਚ ਦੇਖਿਆ ਹੀ। ਇਸ ਕਰਕੇ ਉਹਨਾਂ ਨੂੰ ਜਿੰਨੇ ਵੀ ਸਰਦਾਰ Beant Singh ਨੇ, ਮੈਂ ਇੱਕ ਗੱਲ ਹੋਰ ਅੱਜ ਜ਼ਰੂਰ ਕਹੂੰਗਾ, ਜ਼ਰੂਰ ਮੈਂ ਬੜਾ ਜ਼ੋਰ ਦੇ ਕੇ ਕਹੂੰਗਾ ਵੀ ਤੁਸੀਂ ਜਿਹੜੇ ਸਰਦਾਰ Beant Singh ਦੇ, ਕਿਉਂਕਿ ਉਹ ਅਮਨ ਪਸੰਦ ਲੋਕ ਨੇ ਜਿਹੜੇ ਉਹਨਾਂ ਦੇ ਨਾਲ ਖੜੇ, ਕਾਰੋਬਾਰੀ ਲੋਕ ਨੇ, ਦੁਕਾਨਾਂ ਚਲਾਉਣ ਵਾਲੇ ਲੋਕ ਨੇ, ਉਹ ਬੋਲ ਨਹੀਂ ਸਕਦੇ। ਅੱਜ ਹੋਇਆ ਕੀ ਆ, ਮੈਂ ਉਹਨਾਂ ਨੂੰ ਵੀ ਚਾਹੂੰ ਵੀ ਸਾਡੇ ਵਰਗੇ ਲੜਾਈ ਲੜਨਗੇ ਕਿਵੇਂ? ਜਿਹੜੇ ਤਾਂ ਖਾਲਿਸਤਾਨੀ ਨੇ, ਜਿਹੜੇ ਮਾੜੇ ਐਲੀਮੈਂਟ ਨੇ, ਉਹ ਤਾਂ ਥੱਲੇ ਦੇਖਿਓ ਕਿਵੇਂ ਟਰੋਲ ਕਰਕੇ ਸਾਡੀਆਂ ਗਾਲਾਂ ਕੱਢਦੇ ਆ, ਸਾਡੇ ਪਰਿਵਾਰ ਨੂੰ ਕੱਢਦੇ ਆ, ਸਾਰਿਆਂ ਨੂੰ ਕੱਢਦੇ ਆ। ਪਰ ਜਿਹੜੇ ਜਿਨ੍ਹਾਂ ਨੂੰ ਅਮਨ ਸ਼ਾਂਤੀ ਦਿੱਤੀ, ਜਿਹੜੇ ਅੱਜ ਆਪਣੇ ਆਰਾਮ ਨਾਲ ਕਾਰੋਬਾਰ ਚਲਾ ਰਹੇ ਆ, ਜਿਨ੍ਹਾਂ ਨੂੰ ਹੁਣ ਤਕਲੀਫ ਹੋ ਰਹੀ ਹੈ, ਉਹ ਕਦੇ ਬੋਲਦੇ ਨਹੀਂ। ਮੈਂ ਖਾਸ ਤੌਰ ਸ਼ਹਿਰੀਆਂ ਦੀ ਗੱਲ ਕਰਦਾ। ਸਰਦਾਰ Beant Singh ਜੀ ਨੇ ਆਪਣੇ ਟੋਟੇ ਟੋਟੇ ਕਰਵਾ ਲਏ। ਦੂਜੀ ਗੱਲ ਮੈਂ ਇਹ ਵੀ ਸਮਝਦਾ ਵੀ ਜਿਹਦਾ ਉਹ ਸਾਇਲੈਂਟ ਕਿਉਂ ਹੋ ਜਾਂਦੇ ਆ, ਕਿਉਂਕਿ ਜਿਹਦਾ ਘਰ 'ਚ ਦਾ ਸਾਈਂ ਚਲੇ ਜਾਂਦਾ, ਉਹਦਾ ਜਿਹੜਾ ਅੱਗੇ ਇੱਕ ਬੱਚਾ ਬਣ, ਕਿਸੇ ਨੂੰ ਨੌਕਰੀ ਮਿਲ ਗਈ, ਕਿਸੇ ਨੂੰ, ਉਹ ਮਾਂ ਉਹ ਭੈਣ ਡਰਾ ਕੇ ਰੱਖਦੀ ਆ ਵੀ ਆਪਣੇ ਤਾਂ ਪਹਿਲਾਂ ਘਰ ਚੋਂ ਚਲਾ ਗਿਆ, ਆਪਾਂ ਕਿਉਂ ਇਹ ਗੱਲ ਕਰਨੀ। ਪਰ ਤੁਹਾਨੂੰ ਵੀ Punjab ਦੇ ਲੋਕੋ, ਜਿਵੇਂ ਤੁਸੀਂ ਸਰਦਾਰ Beant Singh ਜੀ ਨਾਲ ਲੱਗੇ ਸੀ, ਉਸ ਵੇਲੇ ਉੱਠੇ ਸੀ, ਤੁਹਾਨੂੰ ਉੱਠਣਾ ਪੈਣਾ। ਸਾਨੂੰ ਵੀ ਤੁਹਾਡੀ ਸਪੋਰਟ ਦੀ ਲੋੜ ਆ, ਤਾਂ ਹੀ ਅਸੀਂ ਵੀ ਹਿੰਮਤ ਕਰਾਂਗੇ ਨਾ। ਜਦੋਂ ਕਈ ਵਾਰ ਤੁਹਾਡੀ ਸਪੋਰਟ ਨਹੀਂ ਮਿਲਦੀ ਤੇ ਦੂਜੇ ਜਿਹੜੇ ਐਲੀਮੈਂਟ ਨੇ ਉਹ ਰੋਜ਼ ਬੋਲ ਕੇ ਆਹ ਧਰਨਾ ਲਾਈ ਬੈਠੇ। ਤੁਸੀਂ ਹਿੰਮਤ ਤਾਂ ਦੇਖੋ ਨਾ ਇਹਨਾਂ ਦੀ ਕੀ ਆ।
ਜਿਹੜਾ ਕ੍ਰਿਮੀਨਲ ਆ ਉਹਨੂੰ ਛਡਾਉਣ ਖਾਤਰ ਧਰਨਾ ਹੈ। ਉਰੇ ਲਾਅ ਐਂਡ ਆਰਡਰ ਕੋਈ ਗੱਲ ਹੈਗੀ ਆ? ਆ ਬੈਠੇ ਆ ਉਰੇ ਛਡਾਉਣ ਲਈ। ਆ ਕਿਹੜੀ ਸੜਕ 2 ਸਾਲ ਹੋ ਗਏ, 3 ਸਾਲ ਬੰਦ। ਐਸੀ ਨਿਕੰਮੀ ਸਰਕਾਰ ਆ, ਐਸੀ ਕਾਹਦੇ ਸਿੰਘ ਕਹਿਣਾ ਜੀ ਉਹਨਾਂ ਨੂੰ। ਉਹ ਧਰਨਾ ਉਹਨਾਂ ਦਾ ਚੁਕਾ ਨਹੀਂ ਸਕੇ, ਫੈਸਲਾ ਨਹੀਂ ਕਰ ਸਕੇ। ਤੇ ਇਸ ਕਰਕੇ ਇਹ ਜਿਹੜੀਆਂ ਕਮਜ਼ੋਰ ਸਰਕਾਰਾਂ ਆਉਂਦੀਆਂ, ਫਿਰ Punjab ਨੂੰ ਉਸੇ ਕੜੀ ਤੇ ਖੜਾ ਕਰ ਦਿੰਦੀਆਂ ਏ। ਅੱਜ ਕੌਣ ਆਊਗਾ? ਸਰਦਾਰ Beant Singh ਜੀ ਨੇ ਤਾਂ ਸਭ ਕੁਝ, ਪਰਿਵਾਰ ਸਭ ਕੁਝ ਦਾਅ ਤੇ ਲਾ ਕੇ ਆਪਣੀ ਜਾਨ ਦੇਤੀ। ਅੱਜ ਕੌਣ ਨਿਤਰੂ ਹੈ? ਕਿਸੇ 'ਚ ਜਾਨ? ਇੱਕ ਪਰਚੇ ਤੋਂ ਡਰ ਜਾਂਦੇ ਆ, ਪਰ ਸਾਰੇ ਮੰਨਦੇ ਆ। ਮੈਂ ਮਜੀਠੀਆ ਸਾਹਿਬ ਦੀ ਗੱਲ ਸੁਣ ਰਿਹਾ ਸੀ ਕੱਲ ਦੀ, ਉਹ ਸੁਣ ਰਿਹਾ ਸੀ ਵੀ ਜੋ 80 90 ਚ ਹਾਲਾਤ ਸੀ ਉਹ ਆ ਗਏ। ਇਹ ਤਾਂ ਮੰਨਦੇ ਆ ਨਾ ਵੀ ਸਾਰੇ ਹਾਲਾਤ ਸੀਗੇ ਮਾੜੇ। ਤੇ ਇਸ ਕਰਕੇ ਜਿਹੜੀ ਵੀ ਕਾਂਗਰਸ ਦੀ ਸਰਕਾਰ ਆ, ਉਹ ਕਹਿੰਦੀ ਆ ਵੀ ਮਾੜੇ ਹਾਲਾਤ ਆ ਗਏ। ਪਰ ਭਾਈ ਇਹ ਲੜਾਈ ਕਿਸੇ ਨੂੰ ਤਾਂ ਲੜਨੀ ਪਊਗੀ, ਉਹ ਤੁਹਾਡੇ ਮੂਹਰੇ ਆ। ਅਸੀਂ ਕਦੇ ਪਿੱਛੇ ਹਟੇ ਨਹੀਂ। ਅੱਜ ਜੰਮੂ ਕਸ਼ਮੀਰ ਟੈਰਰਿਜ਼ਮ ਖਤਮ ਕੀਤਾ, ਉਹ ਬੀਜੇਪੀ ਦੀ ਸਰਕਾਰ ਐਨਡੀਏ ਨੇ ਕੀਤਾ। ਜੇ ਅੱਜ ਮਾਓਵਾਦੀ ਮਾਰਚ ਦੀ ਆਖਰੀ ਡੇਟ ਸੀ, ਆ ਮਾਰਚ ਮਹੀਨਾ ਅਗਲਾ, ਕਿਤੇ ਵੀ ਮਾਓਵਾਦੀ ਨਕਸਲਾਈਟ ਤੁਹਾਨੂੰ ਨਹੀਂ ਲੱਭੇਗਾ। ਤੇ ਉਵੇਂ ਹੀ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਇਹ ਗੈਂਗਸਟਰ, ਇਹ ਜਿੰਨੇ ਵੀ ਇਹ ਪਿਸਤੌਲੀਆਂ ਜਿਹੇ ਵਾਲੇ ਨੇ, 2027 ਤੋਂ ਜਿੱਦਣ ਉਦੋਂ ਬਾਅਦ 6 ਮਹੀਨੇ 'ਚ ਉਰੇ ਕੋਈ ਲੱਭ ਗਿਆ ਤਾਂ ਮੈਨੂੰ ਕਹਿ ਦਿਓ। ਹਰੇਕ ਬੰਦਾ ਹੁਣ ਕਹਿੰਦਾ ਕੀ ਆ ਵੀ ਬਿਹਾਰ ਯੂਪੀ 'ਚ ਵੀ, ਇੱਥੇ ਵੀ ਧਰਨੇ ਤੇ ਬੈਠੇ ਆ, ਮੈਂ ਰੋਜ਼ ਸੁਣਦਾ, ਜਿਹੜੇ ਕਈ ਪੋਲੀਟੀਕਲ ਲੋਕ ਤਾਂ ਨਹੀਂ ਗੇ, ਪਰ ਉਹ ਅੱਜ ਕੱਲ੍ਹ ਧਰਨਿਆਂ 'ਚ ਉਹਨਾਂ ਦੀ ਰਹਿਨਮਾਈ ਕਰਦੇ ਆ, ਉਹ ਵੀ ਇਹੀ ਕਹਿੰਦੇ ਆ ਵੀ ਬਿਹਾਰ ਤੇ ਯੂਪੀ ਜੋ ਹਾਲਾਤ ਸੀ ਬਿਹਾਰ ਤੇ ਯੂਪੀ 'ਚ, ਉਹ Punjab ਦੇ ਆ, ਉੱਥੇ ਸ਼ਾਂਤੀ ਹੈ। ਕਿਉਂ ਸ਼ਾਂਤੀ ਹੈ? ਕਿਉਂਕਿ ਡਬਲ ਇੰਜਨ ਦੀ ਸਰਕਾਰ ਆ। ਯੂਪੀ 'ਚ ਕੋਈ ਕਹਿ ਦੇਵੇ ਅੱਜ ਵੀ ਗੈਂਗਸਟਰ ਹੈ, ਕੋਈ ਕਹਿ ਦੇਵੇ ਕੋਈ ਚਿੱਟਾ ਵਿੱਚ ਵਿਕਦਾ ਹੈ, ਬਿਹਾਰ 'ਚ ਕਹਿ ਦੇ ਕੋਈ ਗੈਂਗਸਟਰ। ਚਲੋ ਇੱਕ ਅੱਧਾ ਛੋਟਾ ਮੋਟਾ ਹਾਦਸਾ ਤਾਂ ਉਹ ਤਾਂ ਅਮਰੀਕਾ 'ਚ ਵੀ ਹੋ ਜਾਂਦਾ, ਕਿਤੇ ਵੀ ਹੋ ਜਾਂਦਾ, ਪਰ Punjab 'ਚ ਕਿਉਂ? Punjab ਦੀਆਂ ਲੀਡਰਸ਼ਿਪ ਜਿਹੜੀ ਆ ਉਹ ਨਹੀਂ ਦੇ ਸਕੇ, ਬਹੁਤ ਕਮਜ਼ੋਰ ਆ। ਅੱਜ ਇੱਥੇ ਹੀ ਆ ਕੇ ਸਹੁੰ ਚੱਕ ਲੈਣ ਸਾਰੇ ਲੀਡਰ, ਆ ਸਰਦਾਰ Beant Singh ਦੀ ਜਗ੍ਹਾ ਤੇ ਆ ਕੇ ਸਾਰੇ ਪ੍ਰਣ ਲੈ ਲੈਣ ਵੀ ਅਸੀਂ Punjab ਨੂੰ ਅਮਨ ਸ਼ਾਂਤੀ ਦਵਾਂਗੇ, ਪਰ ਉਹ ਰਾਜਨੀਤੀ ਕਰਨੀ ਆ, ਸਿਆਸਤ ਕਰਨੀ ਆ, ਉਹ ਵੀ ਹਿੰਮਤ ਨਹੀਂ ਗੀ।
ਰਵਨੀਤ ਜੀ, ਇੱਕ ਸਵਾਲ।
ਸਰਦਾਰ Beant Singh ਜੀ ਦੇ ਪਰਿਵਾਰ ਤਾਂ ਭਾਈ ਕਾਂਗਰਸ ਚ ਨੇ ਸਾਰੇ ਪਰਿਵਾਰ ਦੇ ਲੋਕ ਜ਼ਿਆਦਾ। ਤੁਸੀਂ ਉਹਨਾਂ ਦੀ, ਮੈਂ ਤਾਂ ਚਲੋ ਆ ਗਿਆ ਛੱਡ ਕੇ, ਤੁਸੀਂ ਜੇ ਸਰਦਾਰ Beant Singh ਦਾ ਲੋਹਾ ਸੀ ਤੇ ਤੁਸੀਂ ਉਹਨਾਂ ਨੂੰ ਲੀਡਰਸ਼ਿਪ ਦੇ ਕੇ ਦੇਖ ਕੇ ਸਾਂਭ ਕੇ ਦੇਖੋ ਕਿਵੇਂ ਸਿੱਧੀ ਹੁੰਦੀ ਹੈ ਉਹਦੇ ਗੱਲ।
सर, आपकी ओर से भी शिकायत दर्ज करवाने की प्रियंका गांधी के खिलाफ वो कब तक
ਪ੍ਰਿਯੰਕਾ ਗਾਂਧੀ ਨੂੰ ਲੈ ਕੇ ਜਿਹੜਾ ਤੁਸੀਂ ਕਿਹਾ, ਉਹਨੂੰ ਲੈ ਕੇ ਹੁਣ ਕੰਪਲੇਂਟ ਹੈ ਜਿਹੜੀ।
ਦੇਖੋ, ਮੈਂ ਅੱਜ ਕਿਉਂਕਿ ਸਰਦਾਰ Beant Singh ਜੀ ਸਾਰਿਆਂ ਦੇ ਨੇ, ਤੇ ਇਸ ਮੌਕੇ ਮੈਂ ਆਪਣੀ ਜੇ ਗੱਲ ਕਰਾਂ, ਮੇਰਾ ਆਪ ਦਾ ਹੀ ਪਰਿਵਾਰ ਆ ਜਿਹੜਾ ਉਹ ਕਾਂਗਰਸ 'ਚ ਆ, ਉਹਨਾਂ ਨੇ ਕਾਂਗਰਸ ਆਪਣੀ ਜਗ੍ਹਾ ਹੈ, ਮੈਂ ਬੀਜੇਪੀ 'ਚ ਆ। ਤੇ ਮੇਰੀ ਹੱਥ ਜੋੜ ਕੇ ਮੈਂ ਇਸ ਜਗ੍ਹਾ ਤੇ ਮੈਂ ਉਹਨਾਂ ਤੋਂ ਬਜਾਏ ਕੋਈ ਐਸੀ ਗੱਲ, ਕਿਉਂਕਿ ਉਹਨਾਂ ਨੂੰ ਉਹ ਵੱਡੇ ਨੇ, ਤੇ ਮੈਂ ਇਹ ਗੱਲ ਜਿਹੜੀ ਆ ਤੁਹਾਡੇ ਮੂਹਰੇ ਮੈਂ ਰੱਖੀ ਆ। ਮੈਂ ਬਿਲਕੁਲ ਇਸ ਦੇ ਵਿੱਚ ਸਾਰਾ ਕੰਪਾਈਲ ਕਰ ਰਿਹਾ ਇਹ ਡਾਟਾ ਚੰਗੇ ਲਾਇਰਸ ਤੋਂ, ਡੇਟ ਵਾਈਜ਼, ਇੰਸੀਡੈਂਟਸ ਵਾਈਜ਼, वो मैं सारा कुछ जो रिपोर्ट देनी है, जो जो Facebook पे है, जो जो ट्विटर पे है, जो जो उस घटना है, उसकी पूरी हर चीज़ मैं अपने लॉयर्स के साथ बात करके वो कंप्लेंट तैयार करवा रहा हूँ। और जल्दी ही, क्योंकि वहाँ पे तो अगर कोई लीगल डॉक्यूमेंट देना है उसे पूरी तरह तैयार करना पड़ेगा, उस चीज़ में मैं लगा हूँ। और जिस दिन वो हो गया तो आपके सामने एक एक चीज़ मैं रखूँगा।
ਆਪਰੇਸ਼ਨ ਪ੍ਰਹਾਰ, ਆਪਰੇਸ਼ਨ ਪ੍ਰਹਾਰ ਚੱਲ ਰਿਹਾ Punjab 'ਚ।
आपको लगता है कि बिट्टू जी, आपको लगता है कि होम मिनिस्टर को इंटरफेरेंस करना चाहिए Punjab में?
ਨੌਜਵਾਨ ਬੜੀ ਵੱਡੀ ਗਿਣਤੀ ਜਿਨ੍ਹਾਂ ਤੇ ਮੁਕੱਦਮੇ ਦਰਜ ਕਰ ਦਿੱਤੇ ਗਏ ਨੇ, ਜਿਨ੍ਹਾਂ ਨੂੰ ਗ੍ਰਿਫਤਾਰੀਆਂ ਵੀ ਹੋਈਆਂ ਨੇ। ਆਪਰੇਸ਼ਨ ਪ੍ਰਹਾਰ ਜਿਹੜਾ 2 ਸ਼ੁਰੂ ਕਰਤਾ Punjab ਗੈਂਗਸਟਰ ਨਸ਼ਿਆਂ ਨੂੰ।
ਗੈਂਗਸਟਰਾਂ ਨੂੰ ਖਤਮ ਕਰਨ ਵਾਸਤੇ ਲੱਗਦਾ ਬਿੱਟੂ ਜੀ ਕੋਈ ਐਕਸ਼ਨ ਹੋ ਰਿਹਾ?
और आपको लगता है कि होम मिनिस्टर
ਮੈਂ ਇਹ Punjab ਦੇ ਵਿੱਚ ਇਹ ਪ੍ਰਹਾਰ ਨਾਂ ਕਿਹੜਾ, ਇਹ ਕਿਹੜਾ ਨਾਂ ਆ?
ਸਾਹਮਣੇ ਜੀ, ਸਾਹਮਣੇ।
ਕਿਸੇ ਦੇ ਸਮਝ ਆਉਂਦਾ ਪ੍ਰਹਾਰ ਕੀ ਆ? ਇਹ ਪੰਜਾਬੀ ਸ਼ਬਦ ਹੀ ਹੈ ਨਹੀਂਗਾ, ਤੇ ਫਿਰ Punjab 'ਚ ਆਪਰੇਸ਼ਨ ਕਿਹੜਾ ਚੱਲਣਾ? ਇੱਥੇ ਆਪਰੇਸ਼ਨ ਜਿਹੜੇ ਆ ਐ ਨਹੀਂ ਚੱਲਦੇ, ਇਹ ਤਾਂ ਸਿਰਫ ਡਰਾਮੇਬਾਜ਼ੀ ਆ, ਇਹ ਸਿਰਫ ਦਿਖਾਵਾਬਾਜ਼ੀ ਆ। ਇਹ ਮੈਂ ਤੁਹਾਨੂੰ ਪਹਿਲਾਂ ਕਿੱਡੀ ਕਲੀਅਰ ਗੱਲ ਕਰ ਚੁੱਕਿਆ ਵੀ ਇਹ ਪੁਲਿਸ, ਜਿੱਥੇ ਮੈਂ ਪੁਲਿਸ ਨੂੰ ਸ਼ਾਬਾਸ਼ ਦਿੰਨਾ, ਇਹੀ ਲੋਕ ਨੇ, ਪਰ ਅੱਜ ਉਹ ਪੁਲਿਸ ਆ ਜਿਹੜੀ ਉਹ ਥੱਕੀ ਹੋਈ ਆ। ਉਹ ਦੂਜੀ ਇੱਕ ਮੈਂ ਹੋਰ ਗੱਲ ਕਹਿ ਦਿੰਦਾ, ਇੱਕ ਮੈਂ ਹੋਰ ਗੱਲ ਕਰਦਾ, ਬੜੀ ਕਲੈਰਿਟੀ ਨਾਲ ਕਰਦਾ, ਮੇਰੇ ਕੋਲ ਇਸ ਗੱਲਾਂ ਦਾ ਬੜਾ ਤਜਰਬਾ ਵੀ ਆ, ਮੈਂ ਇਹ ਗੱਲਾਂ ਦੇਖਦਾ ਵੀ ਰਿਹਾ। ਦੇਖੋ, ਜਦੋਂ ਇੱਕ ਆਫੀਸਰਾਂ ਦੇ ਮਨ 'ਚ ਤੇ ਨੇੜੇ ਜਿਹੜੇ ਥੱਲੇ SHO level ਦੇ ਨੇ, ASI level ਦੇ ਆ, ਜਿਨ੍ਹਾਂ ਨੇ ਕਾਰਵਾਈ ਕਰਨੀ ਹੈ, ਤੁਸੀਂ ਇੱਕ ਦੋ ਅਫਸਰ ਸੁਣੋਗੇ ਜਿਹੜੇ ਕਰ ਰਹੇ ਆ, ਕਿਉਂ ਨਹੀਂ ਕੋਈ ਹੱਥ ਪਾ ਰਿਹਾ? ਕਿਉਂਕਿ ਪਿੱਛੋਂ ਕੋਈ ਸਪੋਰਟ ਨਹੀਂ ਉਹਨਾਂ ਨੂੰ। ਜਦੋਂ ਮੇਰੇ ਦਾਦਾ ਜੀ ਸਰਦਾਰ Beant Singh ਸੀ ਮੁੱਖ ਮੰਤਰੀ, ਮੈਂ ਦੇਖਦਾ ਰਿਹਾ ਵੀ ਕਿਵੇਂ ਚੱਲਦਾ ਸੀ ਕੰਮ। ਉਹ ਪਹਿਲਾਂ ਆਪਣੇ ਅਲੱਗ-ਅਲੱਗ ਮੁੱਖ ਮੰਤਰੀਆਂ ਨਾਲ, ਅਲੱਗ-ਅਲੱਗ ਕੋਰਟ ਦੇ ਜੱਜ ਸਾਹਿਬਾਨਾਂ ਨਾਲ, ਚੀਫ ਜਸਟਿਸ ਸਾਹਿਬਾਨਾਂ ਨਾਲ ਵੀ ਇਹ ਲੜਾਈ ਆ ਜਿਹੜੀ ਇਸ ਵੇਲੇ, ਇਹ ਲੜਾਈ ਮੁਲਕ ਦੀ ਆ, ਇਹ ਲੜਾਈ ਕਿਸੇ ਸਟੇਟ ਦੀ ਜਾਂ ਮੇਰੀ ਨਹੀਂ ਗੀ। ਉਹ ਇਹ ਨਾ ਹੋਵੇ ਵੀ ਕੋਈ ਪੁਲਿਸ ਕੋਈ ਕੱਲ੍ਹ ਨੂੰ ਐਨਕਾਊਂਟਰ ਕਰਦੀ ਹੈ, ਮੈਂ ਕਿਸੇ ਜਾਅਲੀ ਦੀ ਸਪੋਰਟ ਨਹੀਂ ਕਰਦਾ, ਉਹ ਜਿਹੜੇ ਉਸ ਵੇਲੇ ਵੀ ਸੀ ਜਿਨ੍ਹਾਂ ਨੇ ਕੀਤੇ ਉਹ ਟੰਗੇ ਹੋਏ ਨੇ, ਫਸੇ ਹੋਏ ਆ। ਪਰ ਪੁਲਿਸ ਨੂੰ ਇਹ ਲੱਗਦਾ ਯਾਰ ਵੀ ਸਾਨੂੰ ਪਿੱਛੇ ਕੋਈ ਬਚਾਉਣ ਵਾਲਾ ਹੀ ਨਹੀਂਗਾ। ਪਰ ਮੈਂ ਫਿਰ ਪੁਲਿਸ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਫਿਰ ਤੁਸੀਂ ਤਨਖਾਹਾਂ ਕਾਹਦੇ ਲਈ ਲੈਂਦੇ ਹੋ? ਤੁਹਾਡੇ ਕੋਲ ਗੱਡੀਆਂ, ਕਾਰਾਂ, ਤੁਹਾਨੂੰ ਇੰਨੀਆਂ ਇੰਨੀਆਂ ਸਹੂਲਤਾਂ ਮਿਲੀਆਂ, ਜੇ ਤੁਹਾਨੂੰ ਡਰ ਲੱਗਦਾ ਵੀ ਸਾਡੇ ਤੇ ਕੱਲ੍ਹ ਨੂੰ ਕੇਸ ਹੋ ਜੂ ਕੋਈ ਜਾਂ ਹੋਰ ਹੋ ਜੂ, ਫਿਰ ਤੁਸੀਂ ਵੀ ਛੱਡ ਦਿਓ।
ਡੀਜੀਪੀ ਸਾਹਿਬ ਸਟੇਜ ਤੇ ਬੋਲੇ ਨੇ।
ਇੱਕ ਮਿੰਟ, ਇੱਕ ਮਿੰਟ, ਮੈਂ ਇਹ ਗੱਲ ਕਹਿਣਾ, ਇਸ ਵੇਲੇ ਇੱਕ ਬੜਾ ਵੱਡਾ ਟੈਰਰਿਸਟ, ਉਸ ਵੇਲੇ ਆ ਜ਼ਮਾਨਾ ਨਹੀਂ ਸੀ, ਬਹੁਤ ਵੱਡਾ ਟੈਰਰਿਸਟ ਵੈਸਟ ਬੰਗਾਲ 'ਚ ਲੁਕਿਆ ਹੋਇਆ ਸੀ ਤੇ ਉਸ ਵੇਲੇ ਫੈਸਲਾ ਲਿਆ ਸੀਐਮ ਸਾਹਿਬ ਨੇ ਵੀ ਜਿਹੜਾ ਮੇਰਾ ਹੈਲੀਕਾਪਟਰ ਆ, ਉਸ ਵੇਲੇ ਪਵਨ ਹੰਸ ਦਾ ਕਿਰਾਏ ਤੇ ਸਰਕਾਰਾਂ ਹੈਲੀਕਾਪਟਰ ਲੈਂਦੀ ਸੀ, ਉਹਦੇ ਵਿੱਚ ਐਸਪੀ ਗੁਰਦੀਪ ਸਿੰਘ, ਅੱਜ ਵੀ ਮੈਨੂੰ ਯਾਦ ਆ, ਤਾਂ ਰਿਟਾਇਰ ਹੋ ਗਏ, ਉਹ ਤੇ ਡੀਐਸਪੀ ਸਾਰੀ ਟੀਮ ਉਹਨਾਂ ਨੇ ਹੈਲੀਕਾਪਟਰ ਦੇ ਕੇ ਆਪਣਾ ਭੇਜਿਆ ਵੀ ਜਾਓ, ਜਿਨ੍ਹਾਂ ਨੇ ਇੰਨੇ ਬੰਦੇ ਮਾਰੇ ਆ, ਜੇ ਤੁਹਾਨੂੰ ਪਤਾ ਉੱਥੇ ਲੁਕੇ ਬੈਠੇ ਚੱਕ ਲਿਓ। ਉਦੋਂ ਬਾਅਦ ਜੋਤੀ ਬਸੂ ਉੱਥੇ ਸੀਐਮ ਸੀ। ਜੋਤੀ ਬਸੂ ਜੀ ਨਾਰਾਜ਼ ਹੋ ਗਏ ਵੀ ਆਬਵੀਅਸਲੀ ਹੋਣਾ ਹੀ ਸੀ ਵੀ ਮੇਰਾ ਸੂਬਾ ਹੈ ਵੈਸਟ ਬੰਗਾਲ, ਮੇਰੀ ਸਟੇਟ ਆ, ਇੱਥੋਂ ਬੰਦੇ ਚੱਕ ਕੇ ਤੁਸੀਂ ਲੈ ਗਏ। ਤੇ ਪਰ ਮੇਰੇ ਦਾਦਾ ਜੀ ਨੇ ਉਸ ਤੋਂ ਬਾਅਦ ਉਹਨਾਂ ਤੋਂ ਮਾਫੀ ਮੰਗੀ, ਜੇ ਵੀ ਤੁਹਾਨੂੰ ਪਹਿਲਾਂ ਦੱਸ ਦਿੰਦੇ ਇਨਫੋਰਮੇਸ਼ਨ ਲੀਕ ਹੋ ਜਾਂਦੀ, ਮੁੜ ਕੇ ਭੱਜ ਜਾਂਦੇ, ਫਿਰ ਕੀ ਸੀ। ਪਰ ਮੇਰੇ ਅਫਸਰਾਂ ਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ, ਮੇਰੇ ਨਾਲ ਗੱਲ ਕਰੋ ਜਿਹੜੀ ਕਰਨੀ ਆ, ਉਹ ਨਹੀਂ ਹੋਣ ਦਿੱਤੀ। ਪਰ ਅੱਜ ਜਿਹੜੇ ਨੇ ਕਿਸੇ ਦੇ ਪੈਰ 'ਚ ਗੋਲੀ ਮਾਰ ਕੇ ਉਹ ਜਾਨ ਜੀ ਬਚਾਉਂਦੇ ਫਿਰਦੇ ਆ, ਜਦੋਂ ਉੱਤੋਂ ਜ਼ੋਰ ਪੈਂਦਾ ਏ ਉਹ ਜਾ ਕੇ ਕਿਤੇ ਨਾ ਕਿਸੇ ਦੇ ਪੈਰ 'ਚ ਗੋਲੀ ਮਾਰ ਦਿੰਦੇ ਆ, ਉਹ ਤੁਸੀਂ ਖਬਰ ਚਲਾ ਦਿੰਦੇ ਹੋ। ਅੱਜ ਵੀ ਜਿਵੇਂ ਦੋ ਸਰਪੰਚ ਮਰਿਆ, ਸ਼ਾਮ ਨੂੰ ਗੋਲੀ ਚੱਲ ਜਾਊ ਕਿਸੇ ਪੈਰ 'ਚ, ਉਹ ਤੁਸੀਂ ਦਿਖਾਣ ਐਨਕਾਊਂਟਰ। ਐਨਕਾਊਂਟਰ ਕਿਹਨੂੰ ਕਹਿੰਦੇ ਆ ਜੀ? ਐਨਕਾਊਂਟਰ ਗਿੱਟੇ ਤੇ ਗੋਲੀ ਮਾਰੀ ਹੋਈ, ਉਹ ਵੀ ਦੇਖ ਲਿਆ ਕਰੋ, ਪਤਾ ਨਹੀਂ ਗੋਲੀ ਨਹੀਂ ਮਾਰੀ ਹੁੰਦੀ, ਰੰਗ ਹੀ ਲਾਇਆ ਹੁੰਦਾ ਹੋਵੇ। ਇਹਨਾਂ 'ਚ ਜਾਨ ਨਹੀਂ ਗੀ ਜਿਹੜੇ ਇਸ ਵੇਲੇ ਅਫਸਰ ਕੰਮ ਕਰ ਰਹੇ ਆ।
ਜੀ, ਸਰਕਾਰ ਕੰਮ ਨਾ ਕਰ ਰਹੀ ਹੋਵੇ ਤਾਂ ਵਿਰੋਧੀ ਧਿਰ ਦਾ ਫਰਜ਼ ਬਣਦਾ ਹੈ ਜਿਤਾਉਣਾ। ਮੁੱਖ ਐਲਓਪੀ ਇੱਕ ਤਰੀਕੇ ਨਾਲ ਕਹੀਏ ਵਿਰੋਧੀ ਪਾਰਟੀ ਕਾਂਗਰਸ ਹੈ, ਉਸ ਦੇ ਰੋਲ ਨੂੰ Punjab ਕਿਵੇਂ ਦੇਖਦੇ ਹੋ ਤੁਸੀਂ?
ਨਹੀਂ ਦੇਖੋ, ਉਹ ਦੇਖੋ ਨਾ ਜੀ, ਇੱਕ ਉਹਨਾਂ ਨੇ ਗੱਲ ਕੀਤੀ ਉਦੋਂ ਪਹਿਲੀ ਗੱਲ ਤਾਂ ਯਾਰ ਇਹ ਇਕੱਠੇ ਹੀ ਨਹੀਂ ਗਏ। ਅਸਲੀ ਰੌਲਾ ਕਿੱਥੇ ਆ? ਬਿਲਕੁਲ ਵਿਰੋਧੀ ਜੇ ਸਾਡੇ ਕੋਲ ਵਰਗਿਆਂ ਦੇ ਇਹ ਲੋਕਾਂ ਨੇ ਮੌਕਾ ਦੇ ਨਾ ਚੀਕਾਂ ਨਾ ਦਈਏ ਕਢਾ। ਪਰ ਗੱਲ ਤੁਹਾਡੀ ਠੀਕ ਆ, ਕੰਪਰੋਮਾਈਜ਼ ਨੇ, ਟੋਪੀਆਂ ਪਾ ਕੇ ਮਿਲ ਕੇ ਪੈਰੀਂ ਹੱਥ ਲਾ ਕੇ ਆਉਂਦੇ ਆ, ਡਰ ਆ। ਬਾਜਵਾ ਜੀ ਨੂੰ ਜਦੋਂ ਜੇਲ੍ਹ ਦਾ ਨਾਂ ਸੁਣਾਇਆ ਉਹਨਾਂ ਨੇ, ਜਦੀ ਯਾਦ ਆ ਗਿਆ ਵੀ ਮੇਰਾ ਤਾਂ ਯਾਰ ਬਣੂ ਕੀ, ਉੱਥੇ ਤਾਂ ਇੰਗਲਿਸ਼ ਸੀਟ ਨਹੀਂ ਹੁੰਦੀ ਜੇਲ੍ਹ 'ਚ, ਕਰਾਂ ਕੀ? ਨਹੀਂ ਕਹਿੰਦੇ ਕਰੋ ਜਿਹੜੀ ਕਾਰਵਾਈ ਮੇਰੇ ਤੇ ਕਰਨੀ ਆ ਵੀ ਚਲੋ, ਪਰ ਕਦੇ ਹਾਈ ਕੋਰਟ 'ਚ ਕਦੇ ਕੀ 'ਚ, ਦੁਬਾਰਾ ਇਹੋ ਜਿਹੀ ਗੱਲ ਕਦੇ ਨਹੀਂ ਕਰਦੇ। ਕਿਉਂਕਿ ਜਿਹੜੇ ਬੰਦੇ ਨੂੰ 2 ਕਰੋੜ ਦੀ ਗੱਡੀ 'ਚ ਬੈਠਣ ਨੂੰ ਕੁਰਸੀ ਚਾਹੀਦੀ ਆ ਐਲਓਪੀ ਸਾਹਿਬ ਨੂੰ ਜਾਂ ਦੂਜਿਆਂ ਨੂੰ, ਉਹ ਜੇਲ੍ਹ ਦੀਆਂ ਸੀਟਾਂ 'ਚ ਕਿੱਥੇ ਬਹਿਣਗੇ? ਬਹਿ ਜਾਣਗੇ ਉਹ? ਉਹ ਪੋਲਾ ਮਾਸ ਆ, ਗੋਰਾ ਰੰਗ ਆ, ਗੱਲਾਂ ਮਾਰਦੇ ਆ। ਇਹ 5 ਸਟਾਰ ਤੋਂ ਬਗੈਰ ਖਾਣਾ ਨਹੀਂ ਖਾ ਸਕਦੇ ਇਹ ਜਿਹੜੀ ਕਾਂਗਰਸ ਪਾਰਟੀ ਆ ਇਸ ਵੇਲੇ। ਕਰਕੇ ਇਹਨਾਂ ਤੋਂ ਕੋਈ ਆਸ ਨਹੀਂ ਰੱਖੀ ਜਾ ਸਕਦੀ। ਰਲ ਕੇ ਗੇਮ ਖੇਡਦੇ ਆ ਸਾਰੀ, ਜਿੱਥੇ ਵੀ ਦੇਖਦੇ ਆ। ਆ ਹੁਣ ਬਾਕੀ ਕਾਂਗਰਸੀ ਤਾਂ ਵੈਸੇ ਹੀ ਭੱਜ ਜਾਣੇ ਆ। ਜਦੋਂ ਇਹ ਗੱਲ ਕਹਿਤੀ ਆ, ਸ਼ੁਰੂ ਕਰ ਲਓ ਬਲਵੀਰ ਸਿੱਧੂ ਜੀ, ਚਲੋ ਇਹ ਤਾਂ ਇੱਧਰ ਹੋ ਕੇ ਗਏ, ਬਲਵੀਰ ਸਿੱਧੂ, ਜਗਮੋਹਨ ਕੰਗ, ਉਦੋਂ ਅੱਗੇ ਰਾਣਾ ਕੇਪੀ ਜੀ, ਉਦੋਂ ਅੱਗੇ ਲੈ ਲਓ ਪਾਂਡੇ ਜੀ, ਡਾਬਰ ਸਾਹਿਬ, ਪਰੇ ਨੂੰ ਨਿਕਲ ਜਾਓ। ਉਹ ਤਾਂ ਸਾਰੇ ਹੀ ਉਹਨਾਂ ਨੇ ਕਹਿ ਦਿੱਤਾ ਵੀ ਤੁਹਾਨੂੰ ਟਿਕਟ ਹੀ ਨਹੀਂ ਦੇਣੀ, 50 ਤੇ ਥੱਲੇ ਥੱਲੇ ਟਿਕਟਾਂ ਦੇਣੀਆਂ ਇਹਨਾਂ ਨੂੰ। ਪਰ ਅਸੀਂ ਇਹਨਾਂ ਦੀ ਮਦਦ ਵੀ ਕਰਾਂਗੇ, ਜਿਹਦੀ ਜਿਹਦੀ ਟਿਕਟ ਕੱਟੀ ਗਈ 50 ਤੋਂ ਜਿਹੜੇ ਉੱਤੇ ਵਾਲੇ ਆ, 60 ਵਾਲੇ 70, ਇਹਨਾਂ ਦੀ ਹਰ ਮਦਦ ਕਰਾਂਗੇ। ਇੰਡੀਪੈਂਡੈਂਟ ਕੈਂਡੀਡੇਟ ਖੜੇ ਕਰਨਗੇ, ਕਰਾਂਗੇ ਇਹਨਾਂ ਨੂੰ ਸਾਰਿਆਂ ਨੂੰ, ਤਕੜੇ ਹੋ, ਇਹਨਾਂ ਦੀ ਮਾਲੀ ਮਦਦ ਵੀ ਕਰਾਂਗੇ।
ਬੀਜੇਪੀ 'ਚ ਹੀ ਬੁਲਾ ਲਓ।
ਨਹੀਂ, ਬੀਜੇਪੀ 'ਚ ਕਿਉਂ ਬੁਲਾ ਲਈਏ? ਬੀਜੇਪੀ ਵਾਲੇ ਘੱਟ ਨੇ? ਬੀਜੇਪੀ 'ਚ ਬਹੁਤ ਬੈਸਟ ਤੋਂ ਬੈਸਟ ਕੈਂਡੀਡੇਟ ਆ। ਨਾਲੇ ਇਹਨਾਂ ਨੂੰ, ਕਿਉਂਕਿ ਜਿਹਨੇ ਇੱਕ ਵਾਰ ਸਿਆਸਤ ਕਰ ਲਈ, ਉਹ ਸਿਆਸਤ ਕਰ ਪੈ ਗਏ, ਉਹਨੇ ਹਟਣਾ ਤਾਂ ਹੈ ਨਹੀਂ। ਇਹਨਾਂ ਦੀਆਂ ਟਿਕਟਾਂ ਬਘੇਲ ਨੇ ਕਹਿਤਾ, ਹੁਣ ਤਾਂ ਪਹਿਲਾਂ ਰਾਜਾ ਕਹਿੰਦਾ, ਹੁਣ ਬਘੇਲ ਨੇ ਕਹਿਤਾ। ਇਸ ਕਰਕੇ ਮੈਂ ਤੁਹਾਡੇ ਰਾਹੀਂ ਕਹਿਣਾ, ਜੇ ਤੁਹਾਨੂੰ ਟਿਕਟ ਕਿਸੇ ਨੂੰ ਜਿਹੜੀ ਕਿਹਾ ਵੀ 70 ਸੀਟਾਂ ਜਿਹੜੀਆਂ ਬਜ਼ੁਰਗਾਂ ਦੀਆਂ ਕੱਟੀਆਂ ਜਾਣੀਆਂ ਏ, ਵਿੱਚ ਹੀ ਬਾਜਵਾ ਏ, ਵਿੱਚ ਹੀ ਸੁੱਖੀ ਰੰਧਾਵਾ ਏ, ਵਿੱਚ ਹੀ ਅਰੁਣਾ ਚੌਧਰੀ ਜੀ ਨੇ, ਵਿੱਚ ਹੀ ਸਾਰੇ ਹੀ ਨੇ। ਅਸੀਂ ਤੁਹਾਡੀ ਹਰ ਮਾਲੀ ਪੈਸੇ ਦੀ ਜੋ ਤੁਹਾਨੂੰ ਮਦਦ ਚਾਹੀਦੀ ਹੋਊਗੀ, ਜਿੰਨੇ ਜੋਗੇ ਹੋਵਾਂਗੇ, ਤੁਹਾਡੇ ਇੰਡੀਪੈਂਡੈਂਟ ਤਕੜੇ ਹੋ ਕੇ ਰਹੋ। ਅੱਜ ਹੀ ਤਿਆਰੀ ਕਰ ਲਓ, ਮੌਕੇ ਤੇ ਗੱਲ ਨਹੀਂ ਬਣਨੀ। ਮੌਕੇ ਤੇ ਮੁੜ ਕੇ ਦੇਖੋਗੇ ਬਾਅਦ ਚ ਵੀ ਟਿਕਟਾਂ ਕੱਟੀਆਂ ਗਈਆਂ ਨਹੀਂ, ਫਿਰ ਆਪਣੇ ਆਪਣੇ ਮੁੰਡੇ ਤਿਆਰ ਕਰ ਲਓ।
अच्छा Ravneet Bittu जी, राहुल गांधी कहते हैं एआई समिट जो है वो राहुल गांधी कहते हैं एआई समिट जो है वो फ्लॉप जो है शो, पीआर शो है प्रधानमंत्री नरेंद्र मोदी का।
Punjab ਬਚਾਓ ਜਾਓ।
आप कैसे देख रहे हो? कह रहे हैं चाइनीज प्रोडक्ट को जो है वो प्रमोट किया जा रहा है।
देखो ना, बदकिस्मती हो गई, बदकिस्मती हो गई भाई। वहाँ मैं आज सुबह ही वहाँ से आया हूँ। कोशिश मैंने कल भी की ट्रेन में आने की, लेकिन इतने देशों के लोग, इतने राष्ट्रपति, इतने प्राइम मिनिस्टर, इतने बड़े बड़े जो हाउसेज हैं, इंडस्ट्री हाउसेज, वो ये पहुंचे हुए हैं। उसको छोड़ के जहां तक यूनिवर्सिटी वाले हैं, उन्होंने गलती की है, उन्होंने 100% गलती की है। जो उनकी चीज ही नहीं थी, उन्होंने ये कैसे कह दिया भी ये हमारी चीज है? अपना कितना बड़ा विश्वासघात उन्होंने किया है, अपने साथ नहीं किया, अपने देश के साथ भी किया। अब आज प्राइम मिनिस्टर साहब और बड़े बड़े चाहे फ्रेंच प्रेसिडेंट हों और बाकी सीईओज हों, चाहे गूगल के हों चाहे और हों, आज वो सब चीज़ें पीछे रह जाएंगी। ये ਜਿਵੇਂ ਕਹਿੰਦੇ ਨਾ, ਜਦੋਂ ਬਾਬਾ ਬੋਹੜ ਆਉਂਦਾ ਨਾ, ਜਦੋਂ आज प्राइम मिनिस्टर साहब शिरकत करेंगे तो ये सब चीज़ें जो ये छोटी मोटी जो ਕੁੱਤੇ ਫੁੱਤੇ ਜਿਹੜੇ ਕੀ ਨੇ, ये क्रिकेट मैच में देखते थे, ये डॉग जो था ये सबसे पहले क्रिकेट ਉਹਦੇ ਉੱਤੇ ਸਕਰੀਨ ਤੇ ਦਿਖਾਇਆ ਜਾ ਰਿਹਾ ਸੀ। ਉਹ ਯੂਨੀਵਰਸਿਟੀ ਵਾਲਿਆਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਸੀ, बिल्कुल नहीं कहना चाहिए था उसे भी ये हमारे बच्चों ने इनोवेशन की है, उसमें वो 100% गलत है और ठीक है, पर लेकिन अब गलती इंसान से ही होती है। वो कोई मतलब वो अपनी यूनिवर्सिटी की काबिलियत दिखाना चाह रहे थे, वो कहीं ना कहीं वो बात बनी नहीं, किसी ने वो ट्वीट कर दिया भी ये तो वहाँ का है भाई। तो इसलिए उसमें देश का क्या कसूर है, उसमें सरकार का क्या कसूर है? हमारे तो मतलब सबसे बड़ा ये आर्टिफिशियल इंटेलिजेंस का ये सबसे बड़ा एक महाकुंभ है, वो यहाँ हो रहा है। इससे खुशी की बात हमारे लिए क्या हो सकती है? इतनी बड़ी सफलता, एक यूनिवर्सिटी, सैकड़े यूनिवर्सिटी हैं, उसमें से वो एक यूनिवर्सिटी थी जिन्होंने गलती की है और मानी भी।
पर राहुल गांधी
Punjab ਬਚਾਓ,
ਰਾਹੁਲ ਗਾਂਧੀ Punjab ਦੇ ਵਿੱਚ ਆ ਰਹੇ
जो
Punjab ਬਚਾਓ,
ਟ੍ਰੇਡ ਡੀਲ ਦੇ ਵਿਰੋਧ ਦੇ ਵਿੱਚ।
जिस तरीके से आलोचना कर रहे हैं, आप कैसे देखते हैं?
Punjab ਬਚਾਓ ਅਕਾਲੀ ਦਲ ਲਿਆਓ, ਇੱਕ ਰੈਲੀ ਚੱਲ ਰਹੀ ਹੈ, Punjab ਬਚਾਓ ਸੁਖਬੀਰ ਸਿੰਘ ਬਾਦਲ ਲਿਆਓ।
देखो, राहुल गांधी को तो राहुल गांधी को देश में कोई स्टेट सीरियस नहीं लेती। अब ये कांग्रेस वाले बाकी तो कहीं है ही नहीं है, यहाँ 7-8 एमपी हैं तो और तो जगह बची नहीं है कोई। एक Punjab है, वो भी 27 में साफ कर देंगे लोग। तो इसलिए राहुल गांधी को जो मणिशंकर आयर, उनके सबसे पुराने लीडर, जो उन्होंने बोला है, जो उन्होंने उनके बारे में कहा है, तो उससे ऊपर कुछ कहने की जरूरत है? उनका असम का 7 एमएलए कल छोड़ के चले गए, उनका जो पीसीसी चीफ था और कंपेन कमेटी का चेयरमैन था वो छोड़ के पार्टी चले गए। और उन्होंने भी ये कहा भी ये कभी बात सुनने के तैयार नहीं, कभी किसी से ये मिलते नहीं है, तो रह के यहाँ करें क्या? तो इसलिए मामला डीएमके ने बिल्कुल मना कर दिया भी आपका कोई सरकार में रोल नहीं है, हम तो आपको टिकटें खैरात में देते हैं, 2-4 एमपी एमएलए आपके बना देते हैं, अगर चाहते हो तो ठीक है, नहीं तो बाहर निकलो। इसी तरीके से अपनी उनके साथ केरला में हो रहा है, इसी तरीके के साथ उनके साथ असम में हो रहा है। तो Punjab में जो राहुल गांधी ने एक पंजाबी को जो बोला है उसके बारे में मैं पहले बात कर चुका हूं और मैं चाहता हूं भी अब आज सिर्फ हमें बाकियों का फिक्र छोड़ के हमें Punjab के आम आदमी जो बिल्कुल आम उसका फिक्र करना चाहिए। आज सरदार Beant Singh की का जो दिन है जो, इसीलिए ये हमारी कोशिश होती है भाई एक मैसेज जाए, जहाँ से अमन शांति का मैसेज जाए। ये जो गुंडे हैं, जो ड्रग्स वाले हैं, इनको मजबूती से, मैं तो कहूँगा यहाँ पे हर कोई भी मुख्यमंत्री हो किसी पार्टी का है तो स्टेट का मुख्यमंत्री, और ये स्टेट के मुख्यमंत्री शहीद हुए हैं ऑन चेयर, इनसे आके ताकत लेके जाए, इनसे आके यहाँ पे वो अपना मजबूती से कैसे लड़ा जाता है देश के दुश्मनों के साथ, वहाँ आके इनसे सीख के जाएं और इनका आशीर्वाद लेके जाएं। तो मैं समझता हूँ अगर इनकी सोच पे चल जाएं तो अपने आप ही Punjab है जो, मुझे याद आ गई, कोई भी Punjab में किसी आप सिंगर जो पुराना है, अभी सुखी बराड़ जी ने कुछ बोला था कि पिछले दिनों किसी चैनल पे, कोई यहाँ पे आप आज दलजीत दोसांझ आ जाए, आज गिप्पी आ जाए, दूसरा आ जाए, मान साहब आ जाएं जो सबसे बड़े हैं, एक भी कहीं Punjab में 5 लोग भी किसी को सुनने नहीं आते थे। और ये सरदार Beant Singh की देन है भी आज पंजाबी उस टाइम शुरू हुआ और दुनिया में पंजाबी सिंगर, लेखक, पिक्चरें आज छा रही हैं। आप निकाल के देखना, मैं तो हैरान हूँ। उसके बाद ये किसी ने सोचा ही नहीं। जब वो अमन शांति लेके आए, मुझे याद है यहीं परेड ग्राउंड में 17 में WWF बड़ी चलती थी उस टाइम, तो सबको अंडरटेकर जैसे जो बड़े बड़े थे लोगों के लिए यहाँ लेके आए। ये क्रिकेट ग्राउंड में जो Punjab से धर्मेंद्र जी जुड़े थे, अमरीश पुरी जी जुड़े थे, सब लोगों को यहाँ पे लाके बैठाया और बोला भी इंडस्ट्री जो है, फिल्म इंडस्ट्री है बॉम्बे की, वो Punjab से लोग चलाएंगे। ये चीज़ें करनी पड़ेंगी। यहाँ तो सिर्फ नकली है, कोई मतलब बाहर जाने की अगर बात करते हैं वो कह देते हैं जी हमें जाने नहीं दिया, वो भी बहाने हैं। जहाँ हाँ, एक मैं ज़रूर मुबारकबाद दूंगा, एक आज मैं अच्छा काम के लिए ज़रूर मुबारकबाद दूंगा सरकार को, जो बैलगाड़ी रेस किला रायपुर जो मिनी लंबी वो जो हुई है, क्योंकि मैं भी बहुत कोशिश करता रहा, उस टाइम सरकार से नहीं हुआ, कैप्टन अमरिंदर सिंह जी और हम लगे रहे, लेकिन ये एक काम जो है ये अच्छा काम हुआ है। बहुत लोग जुड़े हुए हैं हमारे, बहुत प्रेम बुजुर्ग, उनको तो ऐसे था हमारी ज़िंदगी ख़त्म हो गई। जो मैं सुन रहा था जितना वो खुशी मना रहे हैं, और मिनी ओलंपिक्स है हमारी, तो ये एक अच्छा काम है। जो अच्छी बात है उसे अच्छी कहना भी चाहिए। अकाली दल ਫਿਰ ਹਰੇਕ ਨਾਲ ਲੜਾਈ ਕਰਨੀ ਵੀ ਇੱਕ ਮੌਕੇ ਤੇ ਇੱਕ ਨੂੰ ਇੱਕ ਮੌਕੇ ਸਾਂਭਣਾ ਚਾਹੀਦਾ। ਪਰ ਜੋ ਕੁਛ ਉਰੇ Punjab 'ਚ ਚਿੱਟਾ ਆਇਆ, ਇਹ ਤਾਂ ਸਾਰੇ ਮੰਨਦੇ ਆ ਅਕਾਲੀ ਦਲ ਬਾਰੇ ਆਇਆ। ਜੋ ਕੁਛ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਸਾਰਾ ਕੁਛ ਹੋਇਆ, ਉਹ ਕਿਹਦੇ ਰਾਜ 'ਚ ਹੋਇਆ? ਤੇ ਮੈਨੂੰ ਨਹੀਂ ਲੱਗਦਾ, ਠੀਕ ਆ ਸੁਖਬੀਰ ਜੀ ਕਰ ਰਹੇ ਆ ਮਿਹਨਤ, ਪਰ ਲੋਕ, ਉਹਨਾਂ ਨੇ ਕੱਲ ਕਿਹਾ ਵੀ ਜਿਹੜੇ ਅਕਾਲੀ ਦਲ ਨੂੰ ਵੋਟ ਪਾਉਣ ਤੋਂ ਪਹਿਲਾਂ ਮੇਰੀ ਮਾਤਾ ਮਿਲੀ ਇੱਕ ਮੈਨੂੰ, ਜਿਨ੍ਹਾਂ ਨੇ ਕਿਹਾ ਵੀ ਮੈਂ ਅਰਦਾਸ ਕਰਕੇ ਜਿਹੜੀ ਆ ਉਹਨਾਂ ਨੂੰ ਭੁੱਲ ਗਏ ਵੀ ਹੁਣ ਵੋਟ ਨਹੀਂ ਪੈਂਦੀ, ਹੁਣ ਤਾਂ ਬਟਨ ਦੱਬੀ ਦਾ। ਉਹਨਾਂ ਨੇ ਕਿਹਾ ਅਰਦਾਸ ਕਰਕੇ ਪਰਚੀ ਦੀ ਅਕਾਲੀ ਦਲ ਨੂੰ ਵੋਟ ਪਾਉਂਦੇ ਸੀ ਤੇ ਉਸ ਤੋਂ ਬਾਅਦ ਫੇਰ ਅਰਦਾਸ ਕਰਦੇ ਸੀ। ਪਰ ਮਹਾਰਾਜ ਤੁਸੀਂ ਕੀਤਾ ਕੀ? ਅਕਾਲੀ ਦਲ ਤਾਂ ਇਹੀ ਸੀ, ਐਂ ਸੀ ਜੁੜੇ ਹੋਏ ਲੋਕ। ਤੁਸੀਂ ਉਸੇ ਗੁਰੂ ਗ੍ਰੰਥ ਸਾਹਿਬ ਦੀ ਇੱਕ ਡੇਰੇ ਮਗਰ ਉਹਦੀਆਂ ਵੋਟਾਂ ਲੈਣ ਖਾਤਰ ਉਹ ਸਾਡੇ ਗੁਰੂਆਂ ਦੇ ਅੰਗਾਂ ਦੀ ਬੇਅਦਬੀ ਕਰਾਈ। ਤੁਹਾਨੂੰ ਲੋਕ ਮਾਫ ਕਰ ਦੇਣਗੇ? ਗੁਰੂ ਗ੍ਰੰਥ ਸਾਹਿਬ ਤੋਂ ਸਾਡੇ ਲਈ ਕੀ ਹੈ ਜੀ? ਇਸ ਕਰਕੇ ਕਿਹੜੇ ਮੂੰਹ ਨਾਲ ਤੁਸੀਂ ਲੋਕਾਂ ਨੂੰ ਕਹਿੰਦੇ ਹੋ ਵੀਰ ਸੁਖਬੀਰ ਜਾਂ ਵੋਟਾਂ ਪਾ ਦਿਓ? ਤੁਸੀਂ ਤਾਂ ਗੁਰੂ ਦੇ ਨਹੀਂ ਹੋਏ, ਲੋਕਾਂ ਦੇ ਕਿੱਥੋਂ ਹੋ ਜਾਓਗੇ? ਸ਼ਹੀਦ ਆਜ਼ਮ ਸਰਦਾਰ Beant Singh ਨੇ ਜਦੋਂ ਕਿਸੇ ਨੂੰ ਇਹ ਹੁਕਮ ਨਹੀਂ ਸੀ ਆਪਣੀ ਮਰਜ਼ੀ ਦਾ, ਮੇਰੀਆਂ ਮਾਂ ਭੈਣਾਂ ਨਾ ਮਾਵਾਂ ਆਪਣੀ ਮਰਜ਼ੀ ਦੇ ਨਾਲ ਸੂਟ ਦਾ ਰੰਗ ਪਾ ਸਕਦੀਆਂ ਸੀ, ਚੁੰਨੀ ਦਾ ਰੰਗ ਪਾ ਸਕਦੀਆਂ ਸੀ, ਆਪਣੀ ਮਰਜ਼ੀ ਦੇ ਨਾਲ ਤੁਸੀਂ ਆਪਣੀ ਦੁਕਾਨ ਦਾ ਰੰਗ ਵੀ ਨਹੀਂ ਕਰ ਸਕਦੇ। ਇਸ ਤਰੀਕੇ ਦੇ ਨਾਲ ਜੇ ਕੋਈ ਮੇਰੀ ਮਾਂ ਭੈਣ ਜੇ ਕੋਈ ਕਾਲਜ ਯੂਨੀਵਰਸਿਟੀ ਜਾਂਦੇ ਸੀ ਤਾਂ ਉੱਥੇ ਕੈਂਚੀਆਂ ਨਾਲ ਜਾ ਕੇ ਉਹਨਾਂ ਦੇ ਵਾਲ ਕੱਟ ਦਿੱਤੇ ਜਾਂਦੇ ਸੀ। ਇਹ ਹਾਲਾਤ ਸੀਗੇ। ਅੱਜ ਕਹਿਣਾ ਬੜਾ ਸੌਖਾ ਏ। ਅੱਜ ਜਿਨ੍ਹਾਂ ਦੇ ਆ ਸਰਪੰਚ ਸਾਹਿਬ ਕੱਲ ਜਿਸ ਤਰੀਕੇ ਨਾਲ ਮਾਰੇ ਆ, ਜੇ ਕਿ ਉਹਨਾਂ ਦੇ ਮੈਂ ਦੇਖ ਰਿਹਾ ਸੀ ਵੀ ਆਪ ਪਟਾ ਪਾਇਆ ਹੋਇਆ ਸੀ ਰੌਂਦਾਂ ਦਾ, ਇਹਦਾ ਮਤਲਬ ਕੀ ਹਾਲਾਤ ਬਣ ਗਏ ਨੇ। ਤੇ ਮੈਂ ਇੱਕ ਗੱਲ ਅੱਜ ਸਰਦਾਰ Beant Singh ਜੀ ਦੇ ਇਸ ਦਿਨ ਤੇ, ਉਹਨਾਂ ਦੇ ਜਨਮ ਦਿਨ ਤੇ ਇਹ ਬੇਨਤੀ ਕਰਦਾ, ਇਹ ਸਰਕਾਰ ਤੋਂ ਤਾਂ ਮੈਨੂੰ ਨਹੀਂ ਲੱਗਦਾ ਹੁਣ ਕੁਝ ਹੋਣਾ। ਹੁਣ ਅਖੀਰ 'ਚ ਫਰਸਟ੍ਰੇਸ਼ਨਸ, ਅਫਸਰਾਂ ਨੂੰ ਸਸਪੈਂਡ ਡਿਸਮਿਸ ਕਰਨ ਲੱਗੇ। ਮੇਰੀ ਇੱਕੋ ਹੀ ਬੇਨਤੀ ਆ।